ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਲੋ ਜੀ, ਕਰਤੀ ਜੀ ਵਲੋਗ ਦੀ ਸਟਾਰਟਿੰਗ ਤੇ ਖੋਲ ਲਿਆ ਖੁੱਡਾ ਤੇ ਲੱਸੀ ਚੱਕ ਕੇ ਲਿਆਏ ਸੀ ਬਾਬਿਓ, ਬਿੰਗੀ ਧੋਣ ਵਾਲੀ ਨੂੰ ਦੇਵਾਂਗੇ। ਚੋਬਰ ਨੇ ਜਿਹੜੀ ਚੱਕ ਰੱਖੀ ਹੈ ਤੇ ਥੱਲੋਂ ਸੁੱਕ ਰਹੀ ਹੈ ਤਾਂ ਕਰਕੇ, ਤੇ ਇੱਕ ਵਾਰੀ ਠੰਡੀ ਬਾਲੀ ਹੈ, ਫਰਿੱਜ ਚੋਂ ਲੈ ਕੇ ਆਏ ਸੀ। ਤੇ ਇੱਕ ਵਾਰੀ ਸੈਟਿੰਗ ਕਰ ਦੇ, ਇੱਕ ਵਾਰੀ ਇਹਨੂੰ ਛੱਡ ਤੇ ਆ ਦੇਖਿਓ ਕਬੂਤਰ ਕਬੂਤਰ ਜੋੜਾ ਲਾਈ ਖੜਿਆ।
ਕਿਹੜਾ ਫੜ ਕੇ ਲਿਆਵਾਂ ਇਹ ਦੱਸ ਮੈਨੂੰ।
ਚਿੱਟੀਆਂ ਫੜ ਕੇ ਲਿਆ, ਉਹ ਗੁਲਾਬੀ ਮੋਢਾ
ਗੇਟ ਲਾ, ਗੇਟ ਲਾ, ਗੇਟ।
ਪਹਿਲਾਂ ਤਾਂ ਆਹ ਫੜ ਤੇ ਗੋਲਾ ਫੜ ਲਈ, ਦੋਨੇ ਕਬੂਤਰ ਚੱਕ ਲਿਆ। ਔਰ ਯਾਰ ਜੋੜੀਆਂ ਨੂੰ ਤੰਗ ਕਰਦੇ ਕੀ ਫਾਇਦਾ ਹੈ, ਬੱਚੇ ਸਹੀ ਨਹੀਂ ਪਾਲਣੇ ਤਾਂ ਕਰਕੇ ਨਾ।
ਉਧਰੋਂ ਇੱਧਰ ਛੱਡਦਾ ਇਹਦਾ ਅੰਦਰ ਹੀ ਲੈ ਚੱਲਾਂ।
ਹਾਂ ਨਾ ਇਹਦਾ ਜੋੜਾ ਨਹੀਂ ਲਾਣਾ, ਇਹਦਾ ਉਹੀ ਲਾਣੀ ਹੈ ਇਹਦੇ ਨਾਲ। ਜਦੋਂ ਕਬੂਤਰੀ ਬਣ ਗਈ ਨਾ ਪੂਰੂ ਦੀ ਭੈਣ ਮਾਲੇ ਪਾਸੇ ਉਹੀ ਲਾਵਾਂਗੇ ਇਹਦੇ ਨਾਲ, ਤਾਂ ਕਰਕੇ। ਲਓ ਜੀ, ਤੇ ਇੱਧਰ ਇੱਕ ਜੋੜਾ ਚੱਕ ਲਿਆ
ਪੂਰੀ ਹੋ ਗਏ ਹੁਣ ਤਾਂ ਇੱਧਰ ਆ।
ਪੂਰੂ ਵਾਲਾ, ਪੂਰੂ ਵਾਲਾ
ਪੂਰੇ ਨੇ ਜੋੜੇ ਤਾਂ ਚਾਰ ਇੱਧਰ ਆ।
ਹਾਂ ਚਾਰ ਤਾਂ ਪੂਰੇ ਨੇ, ਪੂਰੂ ਵਾਲਾ ਚੱਕ ਲਿਆ, ਪੰਜ ਪੰਜ ਕਰਾਂਗੇ ਇੱਧਰ।
ਗੇਟ ਲਾ।
ਤੇ ਉਹ ਬਾਬੇ ਕਬੂਤਰ ਤਾਂ ਕੱਢੇ ਨੇ ਇੱਧਰੋਂ, ਜਿਹੜਾ ਆ ਕਬੂਤਰ ਹੈ ਇਹਦੇ ਨਾਲ ਮਿਲਿਆ ਕਬੂਤਰ, ਕਬੂਤਰ ਆਪਸ ਚ ਮਿਲ ਰਹੇ ਸੀ ਉਹੀ ਬਸ ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਦਿੱਕਤ ਹੁੰਦੀ ਆ ਜੋੜਿਆਂ ਨੂੰ, ਤਾਂ ਕਰਕੇ।
ਉਹ ਜੋੜਾ ਤਾਂ ਲੱਗ ਰਿਹਾ ਤੀਰੀ ਜੀ ਵਾਲਾ ਲੱਗ ਰਿਹਾ ਉਹ ਜੋੜਾ ਤਾਂ।
ਕਿਹੜਾ ਚਲੋ ਤਾਂ ਫਿਰਦਾ ਰਹਿਣ ਦੇ, ਕੋਈ ਨਹੀਂ, ਇਹ ਛੱਡ ਦੇ। ਲੋ ਜੀ, ਪੂਰੂ ਛੱਡਤਾ ਤੇ ਪੂਰੂ ਵਾਲੀ ਕਬੂਤਰੀ ਛੱਡਤੀ, ਮਾਲੇ ਪਾਸਿਓਂ ਭੈਣ ਹੈ ਆ ਛੱਡਤਾ ਪੂਰੂ ਰੱਤਾ ਤੇ ਉਹ ਕਾਲੇ ਕੰਡ ਵਾਲੀ ਇਹ ਕਬੂਤਰੀ ਲੱਗ ਰਹੀ ਹੈ। ਤੇ ਆਪੇ ਸੈਟਿੰਗ ਕਰ ਦੇਣਗੇ। ਤੇ ਇੱਕ ਟੋਕਰੀ ਰੱਖ ਦਿੰਦੇ ਆ ਉਹਦੇ, ਉਹ ਵੀ ਟੋਕਰੀ ਚੱਕ ਆ ਪਈ, ਆ ਪਈ ਦੇਖ ਬਾਹਰ ਪਈ ਵਿਹਲੀ ਹੈ ਜਮਾਂ।
ਗੋਲ ਰੱਖ ਦਿੰਦੇ ਆ। ਠੀਕ।
ਖੁੰਝੇ ਚ ਧਰਤੀ ਇੱਕ ਵਾਰੀ ਇਹ ਉਰੇ ਧਰ ਦੇ ਲੈ, ਇੱਟਾਂ ਹੁਣੀ ਧਰਦੇ ਚੱਲੇ ਆ,
ਲਾਈਟ ਲਾਈਟ ਕਾ ਪਈ ਹੈ। ਹੋਰ ਲਿਆਵਾਂ?
ਲੈ ਆ ਜੇ ਹੈਗੀ ਐ। ਤੇ ਉਹ ਦੇਖੋ ਹੁਣ ਆ ਪਰਲੇ ਖੁੱਡੇ 'ਚ ਯਾਰ ਕਿ ਕਿਹੜੇ ਮਰਜੀ ਤਿੰਨ ਕਬੂਤਰੀਆਂ ਵੇਲੀਆਂ, ਕਿਸੇ ਮਰਜ਼ੀ ਨਾਲ ਜੋੜਾ ਲਾ ਲਿਆ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ?
ਲੋਟ ਲੱਗੇ ਬੱਚੇ ਬੁਲਾ ਲਾਂਗੇ।
ਔਰ ਲੋਟ ਲੱਗਿਆ ਬੱਚੇ ਬੁਲਾ ਲਾਂਗੇ, ਐਡੀ ਕੁ ਕਹਾਣੀ ਹੈ।
ਆਇਆ ਨੂੰ
ਲੋ ਜੀ, ਬਸ ਹੋ ਗਿਆ, ਟੋਕਰੀ ਧਰਤੀ, ਪੰਜ ਜੋੜੇ ਆ, ਪੰਜ ਟੋਕਰੀਆਂ ਧਰਤੀਆਂ। ਤੇ ਹੋਰ ਕਬੂਤਰ ਤੰਗ ਕਰਦਾ ਸੀ ਬਾਬਿਓ, ਆਪ ਚ ਕਬੂਤਰ ਮਿਲ ਜਾਂਦੇ ਸੀ, ਕੀ ਫਾਇਦਾ ਆਹ ਵਾਲਾ ਗੁਲਾਬੀ ਮੋਢੇ ਵਾਲਾ, ਤਾਂ ਕਰਕੇ। ਤੇ ਬਸ ਓਕੇ ਰਿਪੋਰਟ ਆ ਹੁਣ, ਸਾਰੇ ਜੋੜੀ ਨੇ ਇਹਦੇ ਅੰਦਰ, ਪੰਜ ਜੋੜੇ ਨੇ ਤੇ ਬਸ ਠੀਕ ਹੈ ਸਿਸਟਮ। ਲਾ ਦੇ ਕੁੰਡੀ ਤੇ ਸਿਰਿੰਜ ਚੱਕ ਲਿਆਵਾਂ ਬਾਬਿਓ ਮੈਂ, ਤੇ ਦਿੰਨੇ ਆ ਉਹਨੂੰ ਲੱਸੀ ਦਿੰਨੇ ਆ ਯਾਰ। ਜੇ ਉਹ ਕਬੂਤਰੀ ਸੈੱਟ ਹੋਊਗੀ ਨਾ ਉਹ ਸਿਰਾ ਹੀ ਲੱਗ ਜੂਗਾ ਜਮਾ।
ਉਹਦਾ ਜੋੜਾ ਵੀ ਲਾਉ।
ਚੱਕ ਲਈ ਜੀ ਸਿਰਿੰਜ ਤੇ ਕਬੂਤਰੀ ਫੜ ਚੋਬਰਾ, ਲੱਸੀ ਦਾ ਬਈ ਇੱਕ ਵਾਰੀ ਮੈਂ ਭਰ ਲਾਂ। ਲਓ ਮਿੱਤਰੋ, ਪੱਚੀ ਐਮ ਐਲ ਦੇਤੀ ਲੱਸੀ ਤੇ ਉਹਨਾਂ ਨੂੰ ਛੱਡਦੇ ਹਾਂ ਖੁੱਡੇ 'ਚ। ਲਓ ਜੀ, ਤੇ ਲੱਸੀ ਦਿਆ ਕਰਾਂਗੇ। ਫੰਗ ਵੀ ਟੁੱਟ ਰਿਹਾ ਉਹਦਾ, ਉਹ ਦੇਖੋ। ਚਲੋ
ਥੱਲੋਂ ਗੋ ਬਿੱਠਾਂ ਚੁਗਦੀ ਆ ਬਈ, ਇਹਦੇ ਕੀੜੇ ਨੇ ਇਹਦੇ ਨਾਲ ਬਹੁਤ ਜ਼ਿਆਦਾ।
ਮਲਾਪਾਂ ਵਾਲੀ ਦਵਾਈ ਲਾਈ ਤਾਂ ਯਾਰ ਪ੍ਰਿੰਸ ਯਾਰ, ਹੋਰ ਹੀ ਕੁਛ ਹੈ ਇਹਦੇ।
ਉਹਦੇ।
ਚਲ ਆਪੇ ਹੋ ਜੂਗਾ, ਸੈਟਿੰਗ ਵੈਟਿੰਗ ਹੋ ਜੂਗੀ ਯਾਰ, ਠੀਕ ਹੈ ਕਿ ਨਹੀਂ? ਇੱਧਰ ਕੋਈ ਜੋੜਾ ਨਹੀਂ ਹੈਗਾ ਆਪਣਾ, ਇੱਕੋ ਜੋੜਾ ਹੈ ਹਰੀ ਟੋਪੀ ਵਾਲਾ, ਸਾਤੇ ਵਾਲਾ। ਇਹ ਕੋਈ ਦਿੱਕਤ ਨਹੀਂ, ਫਿਰਦਾ ਰਹਿਣ ਤੋਂ, ਆਪੇ ਧਰ ਲੈਣਗੇ ਆਂਡੇ ਉਂਡੇ। ਤੇ ਦੁਕਾਨ ਤੇ ਰੋਟੀ ਦੇ ਆਈਏ, ਦੁਕਾਨ ਤੇ ਰੋਟੀ ਦੇ ਆਈਏ, ਠੀਕ ਹੈ ਕਿ ਨਹੀਂ? ਤੇ ਫੇਰ ਆਨੇ ਉੱਤੇ ਦੁਬਾਰਾ। ਚੋਬਰਾ ਆ ਗਈ ਜੀ ਦੁਕਾਨ ਤੇ ਜੀ, ਰੋਟੀ ਲੈ ਆਏ। ਦਿਖਾ ਦੇ ਰੋਟੀ ਵਾਲਾ ਜੀ। ਬਾਬਿਆਂ ਪਹੁੰਚ ਗਏ ਜੀ ਘਰੇ ਤੇ ਰੋਟੀ ਰੋਟੀ ਲੈ ਆਏ, ਠੀਕ ਹੈ ਕਿ ਨਹੀਂ? ਤੇ ਓਕੇ ਰਿਪੋਰਟ ਹੈ, ਚਲਾਉਂਦੇ ਹਾਂ ਪੱਖਾ। ਤੇ ਜਿਹੜੀ ਇੱਕੋ ਹੀ ਜੋੜੀ ਕੱਚੀ ਹੈ, ਉਹ ਇੱਕ ਵਾਰੀ ਛੱਡ ਦਿੰਦੇ ਜਾਲ 'ਚ, ਪੱਕੀ ਹੋ ਜੂਗੀ, ਠੀਕ ਹੈ ਕਿ ਨਹੀਂ? ਸਾਦੇ ਵਾਲਾ ਕਬੂਤਰ ਤੇ ਢਾਈ ਸੌ ਵਾਲੀ ਕਬੂਤਰੀ ਆਪਣੀ, ਤੇ ਉਹ ਚੱਕ ਕੇ ਲਿਆਉਂਦੇ ਆ, ਛੱਡਦੇ ਆ ਜਾਲ 'ਚ। ਜਿਹੜੀ ਬਾਬੇ ਆਪਾਂ ਸਵੇਰੇ ਇੱਕ ਜੋੜੀ ਨਹੀਂ ਪਰਲੇ ਖੁੱਡੇ ਛੱਡੀ ਸੀ ਭੂਰੂ ਵਾਲੀ, ਤੇ ਉਹ ਗਲਤ ਛੱਡਤੀ ਬਾਬਿਓ। ਪਹਿਲਾਂ ਹੀ ਪੰਜ ਜੋੜੀਆਂ ਸੀ ਖੁੱਡੇ 'ਚ, ਇਸ 'ਚ ਇਹ 'ਚ ਪਹਿਲਾਂ ਹੀ ਪੰਜ ਸੀਗੀਆਂ ਤੇ ਛੇਵੀਂ ਜੋੜੀ ਆਪਾਂ ਛੱਡਤੀ, ਤਾਂ ਕਰਕੇ ਪੰਜ ਟੋਕਰੀਆਂ ਪਈਆਂ ਉਰੇ। ਇੱਕ ਜੋੜੀ ਫੇਰ ਆਪਾਂ ਨੂੰ ਇੱਧਰ ਛੱਡਣੀ ਪਊਗੀ, ਇੱਧਰ ਵਾਲੇ ਖੁੱਡੇ 'ਚ। ਤੇ ਜਿਹੜੀ ਜੋੜੀ ਆਪਾਂ ਕਹਿੰਦੇ ਸੀ ਵੀ ਕੱਚੀ ਹੈ, ਜਿਹੜੀ ਜੋੜੀ ਆਪਾਂ ਕਹਿੰਦੇ ਸੀ ਕੱਚੀ ਹੈ, ਉਹ ਮੇਰੇ ਹਿਸਾਬ ਨਾਲ ਪੱਕੀ ਹੋਊਗੀ। ਬਾਕੀ ਆਹ ਹਰੇ ਹਰੀ ਟੋਪੀ ਵਾਲੀ ਆਹ ਕਬੂਤਰੀ ਬੈਠੀ ਤੇ ਆਹ ਕਬੂਤਰ ਬੈਠਾ, ਤੇ ਆਪੇ ਰਲ ਜਾਣਗੇ। ਜਿਹੜੀਆਂ ਇੱਧਰ ਜੋੜੀਆਂ ਇੰਨੀਆਂ ਉਹ ਨਹੀਂ ਹੈਗੀਆਂ, ਉਹ ਮੇਨ ਤਾਂ ਹੈਗੀਆਂ, ਪਰ ਗਾਂ ਨੂੰ ਬੱਚਿਆਂ ਦੀ ਜੋੜੀਆਂ ਲਾਈਆਂ ਹੋਈਆਂ, ਉਹ ਆਪਣੇ ਵੱਡੇ ਕਬੂਤਰ ਆ ਗਏ ਪਰਲੀ ਸਾਈਡ, ਤਾਂ ਕਰਕੇ। ਤੇ ਇੱਕ ਜੋੜੀ ਫਾਲਤੂ ਇਹ ਵਾਲੇ ਖੁੱਡੇ 'ਚ ਪਰਲੇ 'ਚ, ਚਲੋ ਕੋਈ ਨਹੀਂ। ਤੇ ਮੈਂ ਕਿਹਾ ਛੱਡ ਹੀ ਦਿੰਨੇ ਆ, ਕਿਹੜੀ ਛੱਡਾਂਗੇ? ਭੂਰੂ ਵਾਲੀ ਛੱਡਣੀ ਪਊਗੀ, ਠੀਕ ਹੈ ਕਿ ਨਹੀਂ? ਭੂਰੂ ਵਾਲੀ ਛੱਡਣੀ ਪਊਗੀ ਬਾਬੋ, ਤੇ ਛੱਡ ਦਿੰਨੇ ਆ, ਕੋਈ ਨਹੀਂ ਜੀ। ਮੇਰੇ ਵੀਰੋ, ਚੱਲਦੇ ਆ ਜੀ ਥੱਲੇ। ਤੇ ਵਾਹਵਾ ਟਾਈਮ ਹੋ ਗਿਆ ਬੈਠੇ ਨੂੰ ਆਪਾਂ ਨੂੰ, ਦੋ ਘੰਟੇ ਹੋ ਗਏ। ਚਾਰਜਰ ਤਾਂ ਲੈ ਕੇ ਆਇਆ, ਲੈ ਕੇ ਆਏ ਸੀ ਪਰ ਚਾਰਜ ਲਾਏ ਨਹੀਂ। ਤੇ ਵਲੋਗ ਅਪਲੋਡ ਕਰੀ ਜਾਂਦੇ ਸੀ ਕੱਲ ਵਾਲਾ, ਜੋੜੀਆਂ ਵਾਲਾ ਆਪਣਾ।
ਤੇ ਕਰਤਾ ਅਪਲੋਡ। ਤੇ ਹੁਣ ਚੱਲਦੇ ਹਾਂ ਥੱਲੇ, ਥੋੜੇ ਟਾਈਮ ਬਾਅਦ ਆਉਂਦੇ ਹਾਂ ਉੱਤੇ, ਫਿਰ ਕਰਦੇ ਹਾਂ ਬਾਬੇ ਤੁਹਾਡੇ ਨਾਲ ਸ਼ੇਅਰ। ਬਾਬਿਓ ਤੇ ਜਾਂਦੇ ਜਾਂਦੇ ਤੇ ਮੈਂ ਖੁੱਡਿਆਂ 'ਚ ਵੜ ਗਿਆ ਸੀ। ਜਿਹੜਾ ਆਪਾਂ ਕੱਲ ਜੋੜਾ ਲਾਉਣ ਦੀ ਸਕੀਮ ਸੀ, ਰੰਗ ਤਾਂ ਕਰਤਾ ਸੀ, ਫਿਰ ਅੱਜ ਮੂਡ ਬਦਲ ਗਿਆ ਸੀ ਵੀ ਅੱਜ ਨਹੀਂ ਕਰਦੇ, ਤੋ ਸੋਰੀ ਅੱਜ ਜੋੜਾ ਨਹੀਂ ਲਾਉਂਦੇ। ਤੇ ਤਾਂ ਕਰਕੇ ਨਾ ਇਹਦਾ ਜੋੜਾ ਲਾਵਾਂਗੇ ਬਾਬਿਓ, ਜਾਲ 'ਚ ਛੱਡਤਾ ਮੈਂ। ਤੇ ਸ਼ਾਮ ਤੱਕ ਦੇਖਦੇ ਹਾਂ, ਹੋ ਗਿਆ ਪੱਕਾ ਠੀਕ ਹੈ, ਨਹੀਂ ਤਾਂ ਕੱਲ ਨੂੰ ਛੱਡ ਦਾਂਗੇ ਖੁੱਡੇ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਇੱਕ ਜੋੜਾ ਇਹ ਲਾਵਾਂਗੇ ਆਪਾਂ, ਕਰੋ ਚੈੱਕ। ਕੱਲ ਤਾਂ ਇਹਨਾਂ ਨੂੰ ਇੱਕ ਵਾਰੀ ਛੱਡਿਆ ਸੀ ਤੇ ਵਿੱਚੋਂ ਪਲਾਨ ਕੈਂਸਲ ਹੋ ਗਿਆ ਸੀ ਵੀ ਇਹਨਾਂ ਦਾ ਜੋੜਾ ਨਹੀਂ ਲਾਉਂਦੇ, ਤੇ ਹੁਣ ਫੇਰ ਮੇਰੇ ਦਿਮਾਗ 'ਚ ਕੁਝ ਆਇਆ ਤਾਂ ਕਰਕੇ ਤੇ ਮੈਂ ਕਿਹਾ ਇਹਨਾਂ ਦਾ ਜੋੜਾ ਲਾ ਦਈਏ, ਕੋਈ ਨਹੀਂ, ਇੱਕ ਇੱਕ ਝੋਲੀ ਲੈ ਕੇ ਦੇਖਦੇ ਹਾਂ ਕੀ ਕਹਿੰਦੇ ਆ, ਕੀ ਰਿਜ਼ਲਟ ਆਉਂਦਾ, ਠੀਕ ਹੈ ਕਿ ਨਹੀਂ। ਚਲੋ ਬਾਬਿਓ ਹੁਣ ਚੱਲਦੇ ਹਾਂ ਥੱਲੇ ਆਪਾਂ, ਤੇ ਆਪੇ ਹੋ ਜੂਗਾ ਪੱਕਾ ਜੋੜਾ, ਠੀਕ ਹੈ ਕਿ ਨਹੀਂ। ਸ਼ਾਮ ਤੱਕ ਦੇਖ ਲਾਂਗੇ, ਨਹੀਂ ਤਾਂ ਕੱਲ ਛੱਡ ਦਾਂਗੇ। ਤੇ ਆਹ ਦੇਖ ਲਓ, ਗੋਲੀ ਸਾਰਾ ਦਿਨ ਉਹਦੀ ਪਿਆ ਰਹਿੰਦਾ। ਤੇ ਬਾਈ ਕਹਿੰਦਾ ਸੀ ਵੀ ਅੰਦਰ ਅੰਦਰ ਬੰਨ ਦਿਆ ਕਰ ਇਹਨੂੰ, ਬਸ ਦੋ ਘੰਟੇ ਹੀ ਬਾਹਰ ਬੰਨਦੇ ਆ, ਬਾਕੀ ਸਾਰਾ ਦਿਨ ਉਰੇ ਪਿਆ ਰਹਿੰਦਾ ਤਾਂ ਕਰਕੇ। ਤੇ ਇਹ ਜੀ ਕੋਈ ਗੱਲ ਨਹੀਂ, ਸਾਨੂੰ ਵੀ ਪਤਾ ਜਾਨਵਰ ਹੈ, ਸਾਰਾ ਦਿਨ ਆਹ ਦੇਖ ਲਓ ਸਪੈਸ਼ਲ ਮੰਜਾ ਤੇ ਪੰਖਾ ਚੱਲੀ ਜਾਂਦਾ ਉੱਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਦੋ ਘੰਟੇ ਹੀ ਬੰਨਦੇ ਹੁੰਦੇ ਆ ਬਾਹਰ ਸਿਰਫ ਜਦੋਂ ਉੱਤੇ ਜਾਂਦੇ ਹੁੰਦੇ ਆ ਸ਼ਾਮ ਨੂੰ, ਨਹੀਂ ਤਾਂ ਅਸੀਂ ਮੈਂ ਤਾਂ ਚੱਲ ਉੱਤੇ ਹੀ ਰਹਿਣਾ, ਜਦੋਂ ਸ਼ਾਮ ਨੂੰ ਹੀ ਲੈ ਕੇ ਜਾਂਦੇ ਹਾਂ ਇਹਨੂੰ ਉੱਤੇ, ਬਸ ਸ਼ਾਮ ਨੂੰ ਸ਼ਾਮ ਦੀ ਆ ਨਾਲੇ, ਠੀਕ ਹੈ ਕਿ ਨਹੀਂ। ਤੇ ਗਰਮੀ 'ਚ ਤਾਂ ਨਹੀਂ ਬੰਨਦੇ। ਬਾਈ ਕਹਿੰਦਾ ਸੀ ਵੀ ਮੈਂ ਪਹਿਲਾਂ ਵੀ ਕਿਹਾ ਸੀ ਕਮੈਂਟ ਕਰਕੇ ਤੇ ਹੁਣ ਵੀ ਕਿਹਾ ਸੀ, ਤਾਂ ਕਰਕੇ ਬਾਈ ਨੂੰ ਕਹਿੰਦੇ ਆ ਬਈ ਸਾਰਾ ਦਿਨ ਉਰੇ ਸੁੱਤਾ ਰਹਿੰਦਾ, ਟੈਨਸ਼ਨ ਨਾ ਕਰੋ ਕੋਈ, ਠੀਕ ਹੈ ਕਿ ਨਹੀਂ। ਹਾਂਜੀ ਬਾਬਿਓ ਆ ਗਿਆ ਜੀ ਉੱਤੇ, ਗੋਲੀ ਨੂੰ ਬੰਨਤਾ ਜੀ ਤੁਹਾਡੇ ਸਾਹਮਣੇ ਹੁਣ ਬੰਨਿਆ, ਠੀਕ ਹੈ ਕਿ ਨਹੀਂ। ਤੇ ਬਾਈ ਦਾ ਕਮੈਂਟ ਆ ਰਿਹਾ ਸੀ, ਕਹਿੰਦਾ ਅੰਦਰ ਬੰਨਿਆ ਕਰੋ ਉਹਨੂੰ, ਤਾਂ ਕਰਕੇ ਤੁਹਾਡੇ ਸਾਹਮਣੇ ਦਿਖਾਤਾ ਸੀ ਰੂਮ ਵੀ ਗੋਲੀ ਦਾ ਵੀ ਉੱਥੇ ਸੌਂਦਾ।
ਇਹਦਾ ਵਾਲੀ ਇਹ ਤਾਂ ਹੀ ਬਹੁਤ ਨਿਆਰੇ ਲੈਂਦਾ ਜੀ।
ਚੋਪਰਾ ਦੱਸ। ਇੱਕ ਬਾਈ ਕਹਿੰਦਾ ਕਹਿੰਦਾ ਪਹਿਲਾਂ ਵੀ ਕਿਹਾ ਸੀ ਤੇ ਅੱਜ ਫੇਰ ਅੱਜ ਕਮੈਂਟ ਆ ਰਿਹਾ ਸੀ, ਕਹਿੰਦਾ ਬਾਈ ਇਹਨੂੰ ਅੰਦਰ ਬੰਨਿਆ ਕਰੋ। ਤੇ ਏਸੀ ਚੱਲਦਾ ਉੱਥੇ ਦਸ ਚੋਪਰਾ, ਪੰਖਾ ਚੱਲਦਾ, ਇੱਕ ਕਮਰਾ ਇਹਨੂੰ ਦੇ ਰੱਖਿਆ,
ਚੌਵੀ ਘੰਟੇ ਪੱਖਾ ਪਾ, ਮਿੰਟੋ ਮਿੰਟ ਪਾਣੀ ਸਭ ਕੁਝ ਆਂਦਾ ਜੀ। ਨੇ
ਤਾਂ ਕਰਕੇ ਬਸ ਦੋ ਤਿੰਨ ਘੰਟੇ ਹੀ ਉਰੇ ਬੰਨਦੇ ਆ ਵੀ ਬਾਹਰ ਵੀ ਬੰਨਣਾ ਚਾਹੀਦਾ, ਅੰਦਰ ਸਾਰਾ ਦਿਨ ਫਿਰ ਕੁੱਤਾ ਹੋ ਜਾ ਹੋ ਜਾਂਦਾ, ਠੀਕ ਹੈ ਕਿ ਨਹੀਂ। ਆਦਤ ਪਾਓ ਹਰੇਕ ਚੀਜ਼ ਦੀ, ਠੀਕ ਹੈ ਕਿ ਨਹੀਂ, ਜਾਨਵਰ ਨੂੰ। ਤੇ ਬਾਕੀ ਤਾਂ ਕਰਕੇ ਹੁਣ ਠੰਡਾ ਮੌਸਮ ਹੈ, ਛਾਂ ਆਉਂਦੀ ਯਾਰ ਸ਼ਾਮ ਨੂੰ ਤਾਂ ਗਰਮੀ ਨਹੀਂ ਹੁੰਦੀ। ਤੁਹਾਡੇ ਸਾਹਮਣੇ ਮੌਸਮ ਦੇਖ ਲਓ, ਅੱਜ ਤਾਂ ਫੇਰ ਵੀ ਠੰਡਾ, ਤਾਂ ਕਰਕੇ ਟੈਨਸ਼ਨ ਨਾ ਕਰੋ, ਇਹ ਤਾਂ ਸਾਰਾ ਦਿਨ ਅੰਦਰ ਹੀ ਪੈਂਦਾ।
ਜੋੜਾ ਲੱਗ ਗਿਆ ਆਪਣਾ।
ਤੇ ਬਾਕੀ ਲੱਗ ਗਿਆ, ਦੇਖਦੇ ਆ ਹੁਣ ਫਿਰ
ਚਾਬੀਆਂ
ਬੈਠੇ ਰਹਿੰਦੇ ਨੇ, ਸ਼ਾਮ ਨੂੰ ਛੱਡਾਂਗੇ।
ਇਹ ਦਾਣੇ।
ਤੇ ਆਹ ਤਾਂ ਗੋਲੇ ਨਾਲ ਲਾਈ ਬੈਠੀ ਸੀ, ਤੇ ਤਾਂ ਕਰਕੇ ਮੈਂ ਕਿਹਾ ਨਾ, ਮੈਂ ਕਿਹਾ ਚੱਲ ਇੱਕ ਝੋਲੀ ਲੈ ਕੇ ਦੇਖਦੇ ਆ ਕੀ ਰਿਜ਼ਲਟ ਮਿਲਦਾ।
ਅੱਛਾ ਏ।
ਤਾਂ ਹਾਂਜੀ ਬਾਬਿਓ ਦੁਕਾਨ ਤੇ ਜਾਈਏ ਜੀ, ਤੇ ਚੱਲ ਕੇ ਘਰੇ ਫਿਰ ਪਾਉਂਦੇ ਆ ਦਾਣੇ ਦੂਣੇ, ਕਰਦੇ ਆ ਸੈਟਿੰਗ।
ਹਾਂਜੀ ਜੀ, ਪਹੁੰਚ ਗਏ ਹਾਂ ਜੀ ਘਰੇ ਤੇ ਬਸ ਕਰਦੇ ਹਾਂ ਹੁਣ ਟਰੇਆਂ ਰੈਡੀ, ਠੀਕ ਹੈ ਕਿ ਨਹੀਂ? ਦਾਣੇ ਪਾਉਣੇ, ਇੱਕ ਤਾਂ ਭਰੀ ਪਈ ਹੈ ਤੇ ਆ ਵੀ ਭਰੀ ਪਈ ਹੈ ਵੈਸੇ, ਇੱਕ ਵਾਰੀ ਆਈ ਧਰ ਦਿੰਨੇ ਆ।
ਆਹ ਜੋੜੇ ਦੀ ਰੀਲ ਕੱਢਾਂਗੇ ਆਪੇ।
ਤੇ ਬਹੁਤ ਹੈ ਦਾਣੇ, ਇਹ ਚੋਂ ਵੀ ਮਨ ਕਰੇ ਬਚ ਜਾਣ। ਲੈ ਚੋਬਰਾ ਖੋਲ ਦੇਗਾ, ਰੱਖ ਹੀ ਦੇਂਗੇ।
ਹਰੇ ਟੋਪੇ ਵਾਲੇ ਦੀ ਰੀਲ ਕੱਢਾਂਗੇ।
ਆਏ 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 ਬੱਤੋ ਆਇਓ। ਦਸ ਹੋ ਗਿਆ। ਲੈ ਇਹਦੀ ਇਹਦਾ ਸਾਡੇ ਤੋਂ ਵੱਧ ਨਜ਼ਾਰੇ ਲੈਂਦਾ। ਆਏ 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 ਬੱਤੋ ਆਇਓ। ਲੋ ਜੀ, ਆ ਗਏ ਜਾਨਵਰ ਤੇ ਖਾਈ ਜਾਂਦੇ ਆ ਦਾਣੇ, ਤੇ ਦਾਣੇ ਦੂਣੇ ਖਾ ਲੈਣ ਤਾਂ ਫਿਰ ਰੀਲ ਨਾਲ ਕੱਢਾਂਗੇ, ਠੀਕ ਹੈ ਕਿ ਨਹੀਂ? ਇੰਸਟਾ ਤੇ ਵੀ ਐਕਟਿਵ ਹੁੰਦੇ ਆ ਅਸੀਂ, ਇੰਸਟਾ ਤੇ ਆਪਣਾ ਜ਼ਿਆਦਾ ਪੇਜ ਚੱਲਦਾ ਤੇ ਇੱਥੇ ਥੋੜਾ ਕੰਮ ਘੱਟ ਹੈ ਜੇ, ਹੌਲੀ ਹੌਲੀ ਤੁਸੀਂ ਵਧਾਓਗੇ ਉਮੀਦ ਹੈ, ਹੈ ਕਿ ਨਹੀਂ ਚੋਬਰਾ? ਆਪਣੀ ਪੈਨਸ਼ਨ ਆਇਆ ਕਰੂ ਫਿਰ, ਪੈਨਸ਼ਨ ਲੱਗ ਜੂ ਆਪਣੇ ਮਹੀਨੇ ਦੀ, ਲੱਗ ਜੂ ਕਿ ਡੇਢ ਡੇਢ ਲੱਖ, ਠੀਕ, ਦੋ ਕਰੋੜ।
ਪੈਨਸ਼ਨ ਇਕੱਠੀ ਦੋ ਕਰੋੜ।
ਫਿਰ ਆਪਾਂ ਲਿਆਵਾਂਗੇ ਇੱਕ ਫੋਨ ਪਹਿਲਾਂ ਵੱਡਾ, ਹਾਂ ਜਿਹੜਾ ਆਪਣਾ ਟਾਵਰ ਨੂੰ ਜ਼ੂਮ ਕਰਦੇ ਫਿਰ ਉਹ ਬੈਠਿਆ ਵੀ ਜਾਨਵਰ ਉੱਥੇ ਬੈਠਾ।
ਐਂਡਰੋਇਡ ਨਹੀਂ, ਸੈਮਸੰਗ ਆਊਗਾ ਫਿਰ ਤਾਂ।
ਸੈਮਸੰਗ ਨਹੀਂ ਲੈਣਾ, ਸੱਪ ਹੀ ਲੈਣਾ ਫਿਰ ਆਪਾਂ। ਐ ਤਾਂ ਵੀ ਨਹੀਂ ਮਾੜਾ ਕੋਈ, ਮਿਸਤਰੀ ਨੇ ਦਵਾਇਆ। ਹੁਣ ਐ ਨਹੀਂ ਦੱਸਦੇ ਵੀ ਕਿਹੜਾ ਮਿਸਤਰੀ ਹੈ, ਮਿਸਤਰੀ ਸਾਡਾ ਹੀ ਹੈ, ਪਰਸਨਲ ਮਿਸਤਰੀ ਹੈ
ਮਾੜਾ ਕਹਿੰਦਾ ਮਿਸਤਰੀ ਅੰਕਲ ਕਿਵੇਂ ਕਹਿੰਦਾ ਆਵਾਂਗੇ ਆਈ ਆ ਕਲਾ ਕੇ ਤੈਨੂੰ
ਜੀ। ਜੋੜਾ ਚੱਕ ਲਿਆ ਜੀ ਅੰਦਰ ਵਾਲਾ ਜਿਹੜਾ ਛੱਡ ਰੱਖਿਆ ਸੀ ਆਪਾਂ ਜੋੜੀ ਲਾਉਣ ਵਾਸਤੇ, ਤੇ ਛੱਡਦੇ ਸਵੇਰੇ ਫਿਰ ਪਾ ਦਾਂਗੇ ਇੱਕ ਵਾਰੀ, ਪੱਕਾ ਹੋ ਜਾਊਗਾ।
ਬਲ ਲੱਗ ਗਿਆ ਜੋੜਾ ਤਾਂ ਹੁਣ ਤਾਂ ਲੱਗ ਗਿਆ।
ਦਾਣੇ ਦੂਣੇ ਖਾ ਲੈਣਗੇ, ਪਾਣੀ ਪੂਣੀ ਪੀ ਲੈਣਗੇ, ਤਾਂ ਕਰਕੇ।
ਸੋਹਣੀ ਲੱਗੀ ਜਾਂਦੀ ਐ ਸਨੈਪਚੈਟ ਪਾ ਦੀ ਹੈ।
ਜਵਾਕ ਜੀ ਆਪਣੇ ਆਪਣੇ ਦਾ ਨਹੀਂ, ਮਤਲਬ ਪੜੋਸੀ ਲਾ ਲਓ, ਪੜੋਸੀਆਂ ਦੇ। ਹਾਂਜੀ, ਗਿਆਨ ਦੇ ਆ ਜੀ ਜੋਬਰ ਨੂੰ ਜੀ, ਫਾਰਮੀ ਤੇ ਦੇਸੀ ਚ। ਤੇ ਲਾਈਟ ਲਾ ਲਈਏ ਤੇ ਫੋਨ ਦੀ ਵੀ ਫਲੈਸ਼ ਕਰਨੀ ਸੀ, ਹੁਣ ਟਰੇਆਂ ਚੱਕਦੇ ਆ। ਫੋਨ ਦੀ ਫਲੈਸ਼ ਕਰ ਲਈਏ ਹੁਣ, ਕਰ ਲੈਨੇ ਆ, ਖੜ ਕਰ ਲਿਆ ਜੀ, ਕਰ ਲਈ ਜੀ, ਸੋਰੀ। ਤੇ ਬਾਬੇ ਉਹ ਜਿਹੜੀ ਆਪਾਂ ਜੋੜੀ ਛੱਡੀ ਸੀ ਕਬੂਤਰੀ ਆ, ਨੀਲੇ ਨਾਲ ਲੜ ਰਹੀ ਹੈ ਗੋਲੇ ਨਾਲ ਆਪਣੇ ਨਾਲ, ਤੇ ਸਵੇਰੇ ਇੱਕ ਵਾਰੀ ਹੋਰ ਛੱਡ ਦਾਂਗੇ, ਇਹ ਤਾਂ ਖਰਾਬ ਹੀ, ਚਲੋ ਯਾਰ ਦੇਖੀ ਜਾਊਗੀ। ਧੀ ਪੁੱਤ ਨੇ ਇਹ, ਧੀ ਪੁੱਤ ਨਹੀਂ ਮਾਂ ਪੁੱਤ, ਇਹਨਾਂ ਦੇ ਬੱਚੇ ਹੀ ਆਣ ਦੇ, ਕੋਈ ਦਿੱਕਤ ਨਹੀਂ, ਕੁਛ ਨਹੀਂ ਹੁੰਦਾ, ਚੁੱਪ ਰਾਹ ਦੇਖੀ ਜਾਊਗੀ।
ਕਿਹਦਾ ਤੇਰਾ ਲੱਗ ਗਿਆ
ਇੱਕ ਝੋਲੀ ਲੈ ਲਈਏ, ਉਹਨੇ ਦੋ ਪਿਆਰ ਕਰਨੇ ਵਾਲੋਂ ਕੋ ਜੁਦਾ ਨਹੀਂ ਕਰਤੇ ਹੋਤੇ, ਤਾਈ ਉਹ ਮੈਂ ਫੀਲ ਲੇਗਾ, ਤਾਂ ਕਰਕੇ ਜੋੜਾ ਨਹੀਂ ਤੋੜਨਾ।
ਯਾ ਕਿਆ ਬਾਤ। ਚੱਲਣ ਦੇ।
ਤੇ ਜਿਹੜਾ ਆਏਗਾ ਹਰੇ ਮੋਢੇ ਵਾਲਾ ਕਬੂਤਰ ਜਿਹੜਾ ਆਪਾਂ ਲਾਣਾ ਸੀ, ਇਹ ਲਾਵਾਂਗੇ ਪੂਰੂ ਦੀ ਭੈਣ ਨਾਲ ਮਿੱਤਰੋ।
ਪਰ ਉਹ ਬਣ ਗਿਆ ਕਬੂਤਰ,
ਪਰ ਉਹ ਕਬੂਤਰ ਹੈ ਕੋਈ ਨਹੀਂ, ਜਿਹੜਾ ਇੱਧਰ ਲਾ ਰੱਖਿਆ ਪੂਰੂ ਨਾਲ, ਪੂਰੂ ਨਾਲ ਵੀ ਉਹਦੀ ਭੈਣ ਲਾ ਰੱਖਿਆ ਮਾਲੇ ਪਾਸਿਓਂ, ਤੇ ਤਾਂ ਕਰਕੇ
ਇੱਧਰ ਵਾਲੀ ਨਾਲ ਲਾ ਦਾਂਗੇ।
ਜਦੋਂ ਉਹਦੀ ਝੋਲੀ ਲੈ ਲਈ, ਇੱਕ ਅੱਧੀ ਦੋ ਲੈ ਲਾਂਗੇ, ਵੱਧ ਤੋਂ ਵੱਧ ਦੋ ਲਿਆ- ਲੇਵਾਂਗੇ ਸਾਰਿਆਂ ਦੀ ਝੋਲੀਆਂ, ਠੀਕ ਹੈ ਕਿ ਨਹੀਂ? ਜ਼ਿਆਦਾ ਨਹੀਂ ਲੈਂਦੇ, ਦੋ ਦੋ ਝੋਲੀਆਂ ਲੇਵਾਂਗੇ ਸਾਰਿਆਂ ਦੀਆਂ। ਤੇ ਜਿਹੜੇ ਪਹਿਲੀ ਵਾਰੀ ਆਂਡੇ ਧਰਨਗੇ, ਉਹ ਚੱਕ ਲਾਂਗੇ, ਦੂਜੀ ਵਾਰੀ ਦੇ ਬੱਚੇ ਕਢਾਵਾਂਗੇ। ਤੇ ਬਸ ਪੂਰੂ ਪੂਰੂ ਇੱਧਰ ਲੈ ਜਾ ਹਨਾ।
ਆਂਡੇ ਕਰਤੀ ਉਸ ਹਿਸਾਬ ਨਾਲ ਚੱਕਾਂ, ਜੇ ਲੇਟ ਧਰੇ ਫੇਰ ਨਹੀਂ ਚੱਕਦੇ।
ਨਹੀਂ ਚੱਕਾਂਗੇ।
ਫੇਰ ਵੀ ਚੱਕਾਂਗੇ।
ਪਹਿਲਾਂ ਚੱਕਾਂਗੇ ਕਿ ਬਹੁਤ ਟਾਈਮ ਪਿਆ ਹੈ, ਪਹਿਲਾਂ ਲਾਤੀਆਂ ਜੋੜੀਆਂ, ਕਿਸੇ ਨੇ ਨਹੀਂ ਲਾਈਆਂ ਹਲੇ, ਟੱਲੇ ਟਾਵੇਂ ਬੰਦੇ ਨੇ ਲਾਈਆਂ। ਆਪਾਂ ਹੈਗੀ ਟੱਲੇ ਟਾਵੇਂ ਬੰਦੇ ਆ। ਤੇ ਟਰੇ ਚੱਕ ਲਈਏ ਕਿਰਾਂ। ਲਓ ਜੀ, ਤੇ ਰੀਲ ਰੂਲ ਕੱਢਦੇ ਆ, ਹੁਣ ਕੱਢਦੇ ਆ ਰੀਲ ਚੋਬਰਾ ਸਾਰੇ। ਜੀ ਗੋਲੀ ਕਹਿੰਦਾ ਥੱਲੇ ਲੈ ਕੇ ਚਲੋ ਮੈਨੂੰ, ਠੀਕ ਹੈ ਕਿ ਨਹੀਂ? ਤੇ ਲਾ ਤੇ ਜਿੰਦੇ ਬਾਬਿਆਂ ਖੁੱਡਿਆਂ ਨੂੰ, ਤੇ ਲਾਤਾ ਸਟੂਡੀਓ ਵੀ ਲੋਕ ਕਰਤਾ ਆਪਣਾ। ਤੇ ਕੱਲ ਨੂੰ ਦੇਖਾਂਗੇ, ਪਿੱਲੀ ਇੱਟ ਵੀ ਪਾਇਆ ਕਰਾਂਗੇ, ਪਾਣੀ ਕਰਦੇ ਆ ਸ਼ੁਰੂ, ਜੋੜੀਆਂ ਲਾਤੀਆਂ, ਠੀਕ ਹੈ ਕਿ ਨਹੀਂ? ਤੇ ਮਿਲਦੇ ਆ ਕੱਲ।